आसमान में फैलते हैं, इसको सुनने की बात नहीं, और चुपचाप फैलाते हैं। गुरु जी को, दूसरा नाम मुनिवर को, इनका नाम ईश्वर को।
वायु, वायु की क्या शक्ति है जो मेरी इच्छा के प्रतिकूल चल सके, मुझसे विरुद्ध होकर आकाश मंडल में निकल सके। अरे, वो तो चीज ही क्या है, काल की आज मजाल नहीं, कर जाए अचानक बाल भी बांका। जय प्रचंड अखंड प्रचंड, न रखत घोर घमंड किसी का। क्रोध ना हो, विरोध ना हो, अपमान करे स्वान करी का, रोक लिया न मंडल में किन बाहर रावण लंकपति का।
महाराज।
महाराज, मेरे विचार में ये जो विमान की रोकथाम है, सब वायु देवता का काम है।
नहीं, कहाँ इस सरकशी का हौसला है उस बेचारे को, हवा में उड़ते उड़ते रोक ले मेरे द्वारे को।
तो महाराज, इसकी कोई कर भी नहीं होगी।
दसों को कंठस्थ करने वाला पुरुष, जो दशकंठ नाम से मशहूर हो, वो अकल से इतनी दूर हो, जरा सी बात पर क्या इस तरह बुद्धिमान लड़ते हैं। बबर हो।
ਹਾਂਜੀ, ਜਿਹੜੇ ਇਹ ਰਿਹਰਸਲ ਕਰ ਰਹੇ ਹੋ, ਇਹ ਕਿਹੜੀ ਨੌਜਵਾਨ ਬ੍ਰਾਹਮਣ ਸਭਾ ਵੱਲੋਂ ਕਰ ਰਹੇ ਹੋ?
बोलिए सियापति रामचंद्र भगवान की
जय।
ਇਹ ਸ਼੍ਰੀ ਰਾਮਲੀਲਾ ਜੋ ਕਿ ਇਸ ਵਾਰ ਨੌਜਵਾਨ ਬ੍ਰਾਹਮਣ ਸਭਾ ਐਂਡ ਵੈਲਫੇਅਰ ਕਲੱਬ ਵੱਲੋਂ ਖੇਡੀ ਜਾ ਰਹੀ ਹੈ, ਉਸ ਦੇ ਸੰਬੰਧ 'ਚ ਰਿਹਰਸਲ ਚੱਲ ਰਹੀ ਹੈ। ਲਗਭਗ ਪਿਛਲੇ 20 ਦਿਨਾਂ ਤੋਂ ਅਸੀਂ ਇੱਥੇ ਰਿਹਰਸਲ ਕਰ ਰਹੇ ਹਾਂ, ਜਿਹਦੇ ਵਿੱਚ ਲਗਭਗ ਸਾਰੇ ਪਾਤਰ ਆਪਣੇ ਆਪਣੇ ਸ਼ਡਿਊਲ ਦੇ ਨਾਲ, ਆਪਣੇ ਆਪਣੇ ਟਾਈਮ ਦੇ ਨਾਲ ਰਿਹਰਸਲ ਕਰ ਰਹੇ ਨੇ ਤੇ 21 ਤਰੀਕ ਤੋਂ ਪਹਿਲੀ ਨਾਈਟ ਹੈ ਜੋ ਸ਼੍ਰੀ ਰਾਮਲੀਲਾ ਦੀ, ਉਹ ਸਟਾਰਟ ਹੋ ਜਾਊਗੀ।
ਉਸ ਤੋਂ ਪਹਿਲਾਂ ਕੋਈ ਰਮਾਇਣ ਵਗੈਰਾ ਕੁਛ?
ਅੱਜ ਅਸੀਂ ਕੁਝ ਉਪਰਾਲੇ ਨਵੇਂ ਢੰਗ ਨਾਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਸ ਤਰ੍ਹਾਂ ਜਦੋਂ ਵੀ ਰਮਾਇਣ ਚੱਲੇਗੀ, ਉਸ ਤੋਂ ਪਹਿਲਾਂ ਅਸੀਂ ਸ਼੍ਰੀ ਰਾਮ ਤੀਰਥ ਜੀ ਤੋਂ ਭਗਵਾਨ ਵਾਲਮੀਕੀ ਦੀ ਜੋਤ ਲੈ ਕੇ ਆਵਾਂਗੇ, ਜੋ ਕਿ ਜੋਤ ਦਸੇ ਦਿਨ ਇੱਥੇ ਪ੍ਰਚੰਡ ਰਹੇਗੀ, ਜੋਤ ਜਗਦੀ ਰਹੇਗੀ, ਅਖੰਡ ਜੋਤ ਚੱਲੇਗੀ। ਤੇ ਨਾਲ ਨਾਲ ਇੱਕ ਕੋਸ਼ਿਸ਼ ਇਹ ਵੀ ਚੱਲ ਰਹੀ ਹੈ ਕਿ ਜੋ ਪਰਿਵਾਰ, ਜੋ ਫੈਮਲੀਆਂ ਸਾਡੇ ਕੋਲੇ ਸ਼੍ਰੀ ਰਾਮਲੀਲਾ ਦੇਖਣ ਵਾਸਤੇ ਆਉਣਗੀਆਂ, ਉਹਨਾਂ ਦੇ ਆਉਣ ਤੇ ਉਹਨਾਂ ਨੂੰ ਬੈਠਣ ਲਈ ਫ੍ਰੀ ਕੁਰਸੀਆਂ ਵਗੈਰਾ ਦਾ ਇੰਤਜ਼ਾਮ ਕਰਕੇ ਦਿੱਤਾ ਜਾਵੇ। ਤੇ ਨਾਲ ਨਾਲ ਕੋਸ਼ਿਸ਼ ਇਹ ਵੀ ਹੈ ਵੀ ਜੋ ਰਮਾਇਣ ਹੈ ਸ਼ੁਰੂ ਹੋਵੇਗੀ, ਉਸ ਤੋਂ ਪਹਿਲਾਂ ਸ਼੍ਰੀ ਰਾਮਚਰਿਤ ਮਾਨਸ ਜੀ ਦੇ ਅਖੰਡ ਪਾਠ ਦੇ ਭੋਗ ਪਾਏ ਜਾਣਗੇ।
ਸ਼ਹਿਰ ਦੇ ਵਿੱਚ ਇਹ ਵੀ ਚਰਚਾ ਹੈ, ਕਹਿੰਦੇ ਵੀ ਤੁਸੀਂ ਬਿਨਾਂ ਲੱਚਰਤਾ ਤੋਂ, ਬਿਨਾਂ ਕੋਈ ਡਾਂਸਰ ਤੋਂ, ਬਿਨਾਂ ਕੋਈ ਅਖਾੜੇ ਤੋਂ ਇਹ ਰਾਮਲੀਲਾ ਕਰ ਰਹੇ ਹੋ।
ਜੀ, ਪਿਛਲੀ ਵਾਰ ਅਸੀਂ ਉਪਰਾਲਾ ਕੀਤਾ ਸੀਗਾ, ਦੁਸਹਿਰੇ ਤੋਂ ਸ਼ੁਰੂ ਕੀਤਾ ਸੀ ਅਸੀਂ ਨੇ।
ਮੇਰੇ ਹਿਸਾਬ ਨਾਲ ਸ਼ਾਇਦ ਪੰਜਾਬ ਦਾ ਪਹਿਲਾ ਦੁਸਹਿਰਾ ਸੀ ਜਿਹੜਾ ਕਿਸੇ ਲੱਚਰ ਜਾਂ ਕਿਸੇ ਸੱਭਿਆਚਾਰਕ ਗਾਣਿਆਂ ਤੋਂ ਬਿਨਾਂ ਅਸੀਂ ਸਿਰਫ ਪੂਰਨ ਰੂਪ ਨਾਲ ਧਾਰਮਿਕ ਦੁਸਹਿਰਾ ਮਨਾਉਣ ਦੀ ਕੋਸ਼ਿਸ਼ ਕੀਤੀ ਸੀਗੀ ਔਰ ਬੜਾ ਹੀ ਲੋਕਾਂ ਨੇ ਬੜਾ ਉਹਨੂੰ ਪ੍ਰੇਮ ਦਿੱਤਾ ਸੀ, ਬੜਾ ਹੀ ਸਾਨੂੰ ਉਤਸ਼ਾਹ ਮਿਲਿਆ ਸੀਗਾ। ਉਸੇ ਕਰਕੇ ਇਸ ਵਾਰ ਰਾਮਲੀਲਾ ਸ਼ੁਰੂ ਕੀਤੀ ਔਰ ਰਾਮਲੀਲਾ ਦੇ ਵਿੱਚ ਵੀ ਅਸੀਂ ਇਸ ਚੀਜ਼ ਨੂੰ ਪੂਰਨ ਰੂਪ ਨਾਲ ਬਣਾ ਕੇ ਰੱਖਾਂਗੇ। ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਲੱਚਰਤਾ ਜਾਂ ਸੱਭਿਆਚਾਰ ਕਿਸੇ ਤਰ੍ਹਾਂ ਦਾ ਕੋਈ ਅਸੀਂ ਕਿਸੇ ਚੀਜ਼ ਨੂੰ ਕੋਈ ਮਤਲਬ ਅਹਿਮੀਅਤ ਨਹੀਂ ਦੇਣੀ। ਤੇ ਧਾਰਮਿਕ ਪ੍ਰੋਗਰਾਮ ਹੈ ਔਰ ਸਿਰਫ ਤੇ ਸਿਰਫ ਧਾਰਮਿਕ ਪ੍ਰੋਗਰਾਮ ਹੀ ਹੋਵੇਗਾ ਔਰ ਪੂਰਨ ਸ਼ਰਧਾ ਔਰ ਸਾਡੀ ਜਿਹੜੀ ਸੋਚ ਹੈ ਉਹਨੂੰ ਲੈ ਕੇ ਅਸੀਂ ਚੱਲਿਆ ਕਿ ਪੂਰਨ ਸ਼ਰਧਾ ਨਾਲ ਇਹ ਪ੍ਰੋਗਰਾਮ ਜੋ ਰਾਮਲੀਲਾ, ਸ਼੍ਰੀ ਰਾਮਲੀਲਾ ਦੀ 10 ਦਿਨ ਦੀ ਸਟੇਜ ਹੋਊਗੀ, ਉਹ ਪੂਰਨ ਸ਼ਰਧਾ ਨਾਲ ਅਸੀਂ ਨੇਪਰੇ ਚੜਾਵਾਂਗੇ।
ਦੁਸਹਿਰੇ ਦਾ ਜਿਹੜਾ ਤੁਹਾਡਾ ਪ੍ਰੋਗਰਾਮ ਹੈ, ਉਹਦੇ ਵਿੱਚ ਤੁਸੀਂ ਧਾਰਮਿਕ ਦੁਸਹਿਰੇ ਬਣਾਓਗੇ?
ਜੀ, ਪਿਛਲੀ ਵਾਰ ਸਾਡੇ ਕੋਲੇ ਬ੍ਰਿੰਦਾਵਨ ਤੋਂ ਰਸਿਕ ਰਾਘਵ ਮਿਸ਼ਰਾ ਜੀ ਆਏ ਸੀ। ਇਸ ਵਾਰ ਵੀ ਉਹੀ ਸਾਡੇ ਕੋਲੇ ਆ ਰਹੇ ਨੇ ਔਰ ਪੂਰਨ ਰੂਪ ਨਾਲ ਧਾਰਮਿਕ ਪ੍ਰੋਗਰਾਮ ਹੀ ਹੋਵੇਗਾ। ਧਾਰਮਿਕ ਸਿੰਗਰ ਨੇ ਉਹ ਭਜਨਾਂ ਨਾਲ ਲੋਕਾਂ ਨੂੰ ਮੋਹਿਤ ਕਰਨਗੇ ਔਰ ਸਾਡਾ ਦੁਸਹਿਰਾ ਪਿਛਲੀ ਵਾਰ ਵਾਂਗੂ ਹੋਏਗਾ ਜੀ, ਪੂਰਨ ਰੂਪ ਨਾਲ ਧਾਰਮਿਕ ਹੋਵੇਗਾ।
ਧੰਨਵਾਦ ਜੀ।